ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ। ਦੋਸਤੋ, ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜੇ ਡਾਕਟਰ ਅਸੀਂ ਮੈਟਫੋਰਮਿਨ ਗੋਲੀ ਦਿੰਨੇ ਸ਼ੂਗਰ ਤੋਂ, ਉਹਦਾ ਸਾਡੇ ਸਰੀਰ ਤੇ ਸਭ ਤੋਂ ਵੱਡਾ ਹਾਨੀਕਾਰਕ ਪ੍ਰਭਾਵ ਕੀ ਪੈ ਰਿਹਾ ਤੇ ਇਹਦਾ ਮੈਂ ਤੁਹਾਨੂੰ ਇਲਾਜ ਵੀ ਦੱਸੂਗਾ ਵੀ ਉਹ ਤੋਂ ਬਚਿਆ ਕਿਵੇਂ ਜਾ ਸਕਦਾ। ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਚਲੋ ਆਓ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਅਸੀਂ ਮੈਟਫੋਰਮਿਨ ਦੀ ਗੋਲੀ ਖਾਂਦੇ ਹਾਂ ਤਾਂ ਸਾਡੇ ਸਰੀਰ 'ਚ ਵਿਟਾਮਿਨ B ਬਾਰਾਂ ਦੀ ਡੈਫੀਸ਼ੀਐਂਸੀ ਹੋ ਜਾਂਦੀ ਆ, ਮਤਲਬ ਵਿਟਾਮਿਨ B ਬਾਰਾਂ ਦੀ ਘਾਟ ਹੋ ਜਾਂਦੀ ਆ। ਇਹਦੀ ਘਾਟ ਨਾਲ ਸਾਡੇ ਸਰੀਰ 'ਚ ਕੀ ਕੀ ਸਿੱਟੇ ਨਿਕਲਦੇ, ਅੱਗੇ ਆਓ ਜਾਣਦੇ ਹਾਂ। ਦੋਸਤੋ, ਵਿਟਾਮਿਨ B ਬਾਰਾਂ ਦੀ ਘਾਟ ਨਾਲ ਸਾਡਾ ਜਿਹੜਾ ਨਰਵ ਸਿਸਟਮ ਆ, ਉਹ ਬਹੁਤ ਜ਼ਿਆਦਾ ਵੀਕ ਹੋ ਜਾਂਦਾ, ਕਿਉਂਕਿ ਜਿਹੜੇ ਸਾਡੇ ਨਰਵ ਸੈੱਲ ਆ, ਉਹਨਾਂ ਦੀ ਜਿਹੜੀ ਬਾਹਰਲੀ ਲੇਅਰ ਹੁੰਦੀ ਆ, ਉਹਨਾਂ ਤੇ ਮਾਈਲਿਨ ਸ਼ੀਥ ਇੱਕ ਪਰਤ ਲੱਗੀ ਹੁੰਦੀ ਆ। ਵਿਟਾਮਿਨ B ਬਾਰਾਂ ਘਟਣ ਨਾਲ ਇਹ ਪਰਤ ਇੰਨੀ ਕੁ ਕਮਜ਼ੋਰ ਹੋ ਜਾਂਦੀ ਕਿ ਇਹ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ, ਖਰਾਬ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਜਿਹੜਾ ਵੀ ਮੰਨ ਲਓ ਮੈਂ ਬਾਂਹ ਹਿਲਾਉਣੀ ਆ, ਮੇਰੇ ਬ੍ਰੇਨ ਤੋਂ ਸਿਗਨਲ ਆਊਗਾ, ਇਹ ਬਾਂਹ ਮੈਂ ਤਾਂ ਹੀ ਹਿਲਾ ਸਕਦਾ। ਹੁਣ ਜਿਹੜੇ ਵੀ ਸਿਗਨਲ ਆਉਂਦੇ ਆ, ਇਹ ਨਰਵ ਸੈੱਲ ਹੀ ਲਿਆਉਂਦਾ ਏ। ਜਦੋਂ ਇਹਨਾਂ ਦੀ ਪਰਤ ਹੀ ਖਰਾਬ ਹੋਣੀ ਸ਼ੁਰੂ ਹੋ ਗਈ ਤਾਂ ਉਹ ਸਿਗਨਲ ਬੜੇ ਵੀਕ ਹੋ ਜਾਂਦੇ ਆ, ਤਾਂ ਹੌਲੀ ਹੌਲੀ ਇਨਸਾਨ ਦੇ ਸਿਗਨਲ ਵੀਕ ਪੈਣੇ ਸ਼ੁਰੂ ਹੋ ਜਾਂਦੇ, ਜਿਹਦੇ ਨਾਲ ਇਨਸਾਨ ਲੜਖੜਾ ਕੇ ਚੱਲਣਾ ਸ਼ੁਰੂ ਕਰ ਦਿੰਦਾ ਅੱਗੇ ਜਾ ਕੇ, ਤੇ ਹੱਥਾਂ ਪੈਰ ਸੁੰਨ ਹੋਣੇ ਸੁੰਨ ਰਹਿਣੇ ਸ਼ੁਰੂ ਹੋ ਜਾਂਦੇ ਆ, ਹੱਥਾਂ ਪੈਰਾਂ ਤੇ ਕੀੜੀਆਂ ਲੜਨੀਆਂ ਇਹ ਵੀ ਸ਼ੁਰੂ ਹੋ ਜਾਂਦੀਆਂ। ਸੋ ਇਹ ਨਰਵ ਸਿਸਟਮ ਨੂੰ ਇੰਨਾ ਕੁ ਸਾਡੇ ਨੂੰ ਵੀਕ ਕਰ ਦਿੰਦਾ। ਦੋਸਤੋ, ਨਾਲ ਹੀ ਡਿਪਰੈਸ਼ਨ ਦੀ ਬਿਮਾਰੀ ਵੀ ਲੈ ਆਉਂਦਾ ਤੇ ਡਿਮੈਂਸ਼ੀਆ ਵੀ ਆਉਂਦਾ ਇਹਨਾਂ। ਡਿਮੈਂਸ਼ੀਆ ਦਾ ਮਤਲਬ ਇਨਸਾਨ ਚੀਜ਼ਾਂ ਭੁੱਲਣੀਆਂ ਸ਼ੁਰੂ ਕਰ ਦਿੰਦਾ, ਉਹਨੂੰ ਛੋਟੀਆਂ-ਛੋਟੀਆਂ ਗੱਲਾਂ ਹੀ ਨਹੀਂ ਯਾਦ ਰਹਿੰਦੀਆਂ। ਮਤਲਬ ਮੰਨ ਲਓ ਜਿਵੇਂ ਆਹ ਚੀਜ਼ ਇੱਥੋਂ ਚੱਕ ਕੇ ਆਹ ਸਾਈਡ ਤੇ ਰੱਖੀ ਆ, ਤਾਂ ਮੈਨੂੰ ਅਗਲੇ ਸੈਕਿੰਡ ਹੀ ਭੁੱਲ ਜੂਗਾ ਮੈਂ ਕੀ ਕੀਤਾ ਸੀਗਾ। ਤੋ ਇਹਦੇ ਨਾਲ ਸਾਡੇ ਸਰੀਰ 'ਚ ਖੂਨ ਦੀ ਵੀ ਕਮੀ ਹੁੰਦੀ ਆ, ਜਿਹਦੇ ਨਾਲ ਅਨੀਮੀਆ ਦੀ ਬਿਮਾਰੀ ਹੁੰਦੀ ਆ ਤੇ ਨਾਲ ਸਾਡੇ ਸਰੀਰ 'ਚ ਮਤਲਬ ਸੁਸਤੀ ਪੈਣੀ ਸ਼ੁਰੂ ਹੋ ਜਾਂਦੀ ਤੇ ਸਾਡੀ ਧੜਕਣ ਵੀ ਤੇਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਅਸੀਂ ਕਈ ਲੋਕ ਸਾਡੇ ਕੋਲ ਆ ਕੇ ਕਹਿੰਦੇ ਵੀ ਦਿਲ ਬਹੁਤ ਧੜਕਦਾ, ਜਿਹਨੂੰ ਅਸੀਂ ਪੈਲਪੀਟੇਸ਼ਨ ਦਾ ਨਾਂ ਵੀ ਦਿੰਨੇ ਆ, ਉਹ ਸ਼ੁਰੂ ਹੋ ਜਾਂਦੀਆਂ। ਦੋਸਤੋ, ਅਗਲਾ ਹੈਗਾ ਹੋਮੋਸਿਸਟੀਨ ਨਾਂ ਦਾ ਇੱਕ ਸਾਡੇ ਸਰੀਰ 'ਚ ਪਦਾਰਥ ਹੁੰਦਾ। ਇਹ ਜਿਹੜਾ ਹੋਮੋਸਿਸਟੀਨ ਹੁੰਦਾ, ਵਿਟਾਮਿਨ B ਬਾਰਾਂ ਇਹਨੂੰ ਘੱਟ ਕਰਕੇ ਰੱਖਦਾ, ਪਰ ਜਦੋਂ ਵਿਟਾਮਿਨ B ਬਾਰਾਂ ਖੁਦ ਹੀ ਘੱਟ ਹੋ ਜਾਂਦਾ ਤਾਂ ਹੋਮੋਸਿਸਟੀਨ ਸਾਡੇ ਸਰੀਰ 'ਚ ਵਧਣਾ ਸ਼ੁਰੂ ਹੋ ਜਾਂਦਾ। ਹੋਮੋਸਿਸਟੀਨ ਦੇ ਹਾਨੀਕਾਰਕ ਅੱਗੇ ਅੱਗੇ ਪ੍ਰਭਾਵ ਕੀ ਨਿਕਲਦੇ ਆ? ਇਹਦੇ ਨਾਲ ਸਾਡੇ ਸਰੀਰ 'ਚ ਸੋਜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਦਰਦਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਦੋਸਤੋ, ਵਿਟਾਮਿਨ B ਬਾਰਾਂ ਦੀ ਘਾਟ ਨਾਲ ਸਾਨੂੰ ਸਿਰ ਸਾਡੇ ਦਿਮਾਗ ਦੀ ਨਾੜੀ ਫਟਣ ਦਾ ਵੀ ਖਤਰਾ ਹੁੰਦਾ। ਸੋ ਇਹ ਚੀਜ਼ਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਬਹੁਤ ਘੱਟ ਲੋਕਾਂ ਨੂੰ ਇਹ ਚੀਜ਼ਾਂ ਪਤਾ। ਤੇ ਇਹਨਾਂ ਤੋਂ ਬਚਣ ਲਈ ਅਸੀਂ ਕੀ ਕਰ ਸਕਦੇ ਹਾਂ? ਦੋਸਤੋ, ਮੈਟਫੋਰਮਿਨ ਦੀ ਗੋਲੀ ਦੇ ਨਾਲ ਨਾਲ ਵਿਟਾਮਿਨ ਇੱਕ ਵਿਟਾਮਿਨ B ਬਾਰਾਂ ਦੀ ਗੋਲੀ ਵੀ ਡੇਲੀ ਸ਼ੁਰੂ ਕਰੋ। ਇਹਦੇ ਨਾਲ ਜਿਹੜੀ ਵੀ ਵਿਟਾਮਿਨ B ਬਾਰਾਂ ਦੀ ਘਾਟ ਆ, ਉਹ ਪੂਰੀ ਹੋ ਜਾਊਗੀ। ਸ਼ਾਇਦ ਜਿਹੜੇ ਵੀ ਡਾਕਟਰ ਤੋਂ ਤੁਸੀਂ ਦਵਾਈ ਲੈ ਰਹੇ ਆ ਸ਼ੂਗਰ ਦੀ, ਉਹਨਾਂ ਨੇ ਤੁਹਾਨੂੰ ਨਾ ਦੱਸਿਆ ਹੋਵੇ, ਪਰ ਤੁਸੀਂ ਪਲੀਜ਼ ਇਹ ਗੱਲ ਦਾ ਧਿਆਨ ਰੱਖੋ ਕਿ ਮੈਟਫੋਰਮਿਨ ਦੇ ਨਾਲ ਵਿਟਾਮਿਨ B ਬਾਰਾਂ ਦੀ ਵੀ ਗੋਲੀ ਡੇਲੀ ਲੈਣਾ ਸ਼ੁਰੂ ਕਰੋ। ਇਹਦੇ ਨਾਲ ਵਿਟਾਮਿਨ B ਬਾਰਾਂ ਦੀ ਘਾਟ ਤੁਹਾਡੇ ਸਰੀਰ 'ਚ ਪੂਰੀ ਹੋਊਗੀ ਤੇ ਅੱਗੇ ਜਾ ਕੇ ਇਹ ਅਲਾਮਤਾਂ ਨਹੀਂ ਆਉਣਗੀਆਂ। ਸੋ ਦੋਸਤੋ, ਆ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ। ਧੰਨਵਾਦ।